ਹਾਂਜੀ ਮੰਮੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਹ ਘਰ 'ਚ ਹੋਣ ਕੀ ਡਿਆ ਵਾ। ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਨਾ ਲਓ, ਤੁਸੀਂ ਮੈਨੂੰ ਐਡੀ ਕੱਚੀ ਕੁੜੀ ਨਾ ਸਮਝੋ, ਮੈਂ ਆਪੇ ਹੈਂਡਲ ਕਰ ਲੈਂਦੀ ਹੁੰਦੀ ਸਾਰੀ ਗੱਲਬਾਤ। ਕੀ ਤੁਹਾਨੂੰ ਮੈਂ ਦੱਸਾਂ, ਵੇਖਣ ਹੀ ਡਏ ਜੇ ਨਾ, ਜਦੋਂ ਦੀ ਮੈਂ ਇਸ ਘਰ 'ਚ ਆਈ ਨਾ, ਕਿਤੇ ਨਾ ਇੰਨਾ ਤੇ ਜੇ ਮੇਰੀ ਸੱਸ ਹੁੰਦੀ ਤੇ ਉਹਨੇ ਨਹੀਂ ਨਾ ਬੋਲਣਾ ਜਿੰਨਾ ਇਹ ਮੈਨੂੰ ਬੋਲ ਜਾਂਦੀ। ਨਿੱਕੀ ਨਿੱਕੀ ਗੱਲ ਤੇ ਆਪ ਅੱਗੇ ਹੋ ਹੋ ਸਮਝਾਉਂਦੀ, ਲੈ ਆਹ ਇਦਾਂ ਨਹੀਂ ਸਿਮਰਤ ਇਦਾਂ ਕਰਦਾ, ਆਹ ਇਦਾਂ ਨਹੀਂ ਇਦਾਂ ਕਰਦਾ। ਦੱਸ ਬੰਦਾ ਪੁੱਛੇ, ਕੀ ਗੱਲ, ਮੈਨੂੰ ਕੋਈ ਕੰਮ ਨਾ ਹੁੰਦਾ ਹੋਊਗਾ? ਮੈਂ ਨਿਆਣੀ ਆ ਕਿਤੇ? ਮੰਮੀ, ਮੈਂ ਜਿੰਨਾ ਮਰਜ਼ੀ ਕਰ ਲਾਂ ਨਾ ਤਾਂ ਵੀ ਘੱਟ ਆ। ਉਹ ਸਾਰਾ ਕੰਮ ਤੇ ਕਰ ਲੈਂਦੀ, ਦੱਸ ਤੁਸੀਂ ਤੇ ਨਜਾਇਜ਼ ਹੀ ਕਹਿ। ਮੰਮੀ, ਸਮਝਿਆ ਕਰੋ ਹਾਂ, ਤੁਹਾਨੂੰ ਪਤਾ ਵੀ ਆ ਕਿ ਕਰਦੇ ਕੀ ਆ, ਹਰ ਗੱਲ ਤੇ ਆਪਣੀ ਤਰਫਦਾਰੀ ਆਪਣੇ ਉੱਤੇ ਰੱਖਦੇ ਆ। ਹਾਂ, ਕੋਈ ਵੀ ਗੱਲ ਹੋਵੇ ਨਾ, ਰਸੋਈ 'ਚ ਭਾਂਡੇ ਵਾਲੇ, ਚੱਲ ਸਿਮਰਤ ਤੂੰ ਕਰ ਦੇ, ਆਹ ਚੀਜ਼ ਕਰ, ਚੱਲ ਸਿਮਰਤ ਤੂੰ ਕਰ ਦੇ। ਮੈਂ ਤੇ ਹਾਰ ਕੇ ਨਾ ਕਿਸੇ ਦਿਨ ਕਹਿ ਹੀ ਦੇਣਾ, ਮੈਂ ਕਹਿਣਾ ਦੀਦੀ ਆਪਣਾ ਕੰਮ ਆਪ ਕਰਿਆ ਕਰੋ ਤੇ ਮੈਂ ਆਪਣਾ ਕੰਮ ਆਪੇ ਕਰ ਲਿਆ ਕਰੂੰਗੀ। ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ, ਇਹ ਤੇ ਮੇਰੀ ਸੱਸ ਬਣ ਬਣ ਬਹਿੰਦੀ ਆ। ਮੈਂ ਤੇ ਇਹ ਸੋਚਦੀ ਮੰਮੀ, ਹੁਣ ਤੋਂ ਇਹ ਹਾਲ ਹੈ ਤਾਂ ਅੱਗੇ ਜਾ ਕੇ ਕੀ ਕਰੂਗੀ ਮੇਰੇ ਨਾਲ। 4 ਦਿਨ ਹੋਏ ਨਹੀਂ ਅਜੇ ਮੈਨੂੰ ਵਿਆਹੀ ਆਈ ਨੂੰ ਤੇ ਅਜੇ ਰੰਗ ਹੁਣੇ ਵਿਖਾਉਣ ਡਿਆ ਪਈ ਆ। ਜੇ ਕਿਤੇ ਚੱਲ ਜਾਂਦੀ ਨਾ ਕੋਈ ਸਮਾਨ ਲੈਣ ਤੇ 2-2 ਘੰਟੇ ਮੁੜਦੀ ਨਹੀਂ ਆ। ਹਾਂਜੀ, ਕੋਈ ਗੱਲ ਨਹੀਂ ਮੰਮੀ, ਤੇ ਵੇਖੇ ਜਾ ਅੱਗੇ ਅੱਗੇ ਹੁੰਦਾ ਕੀ, ਮੈਂ ਆਪੇ ਹੈਂਡਲ ਕਰ ਲੈਣਾ ਇਹਨੂੰ। ਠੀਕ ਜੀ, ਕੋਈ ਨਾ, ਮੈਂ ਰੱਖਦੀ ਹਾਂ ਹੁਣ, ਮੈਂ ਬਾਅਦ 'ਚ ਤੁਹਾਡੇ ਨਾਲ ਗੱਲ ਕਰਦੀ ਹਾਂ। ਹਾਂਜੀ, ਮੈਂ ਫ੍ਰੀ ਹੁੰਦੀ, ਮੈਂ ਕਰਦੀ ਤੁਹਾਨੂੰ ਫੋਨ ਹੁਣੇ। ਫਿਰ ਨਾ ਆ ਕੇ ਬੋਲਣ ਡਿਆ ਪੈਣ ਤੇ ਕਹਿਣਾ ਵੇਖ ਜਦੋਂ ਵੇਖੋ ਮਾਂ ਨਾਲ ਲੱਗੀ ਰਹਿੰਦੀ। ਅੱਛਾ ਅੱਛਾ, ਓਕੇ, ਠੀਕ ਹੈ, ਠੀਕ ਹੈ, ਚਲੋ ਠੀਕ ਜੇ ਫਿਰ, ਓਕੇ ਓਕੇ ਓਕੇ।
ਹਾਏ। ਇੱਕ ਤਾਂ ਬਾਂਹ ਨੇ ਜਾਨ ਖਾ ਲਈ ਹੈ। ਪੱਟੀ ਕਰਾ ਲਵੋ ਡਾਕਟਰਾਂ ਕੋਲੋਂ ਭਾਵੇਂ, ਭਾਵੇਂ ਆਪ ਘਰ ਕਰ ਲਓ, ਆਰਾਮ ਉਦੋਂ ਹੀ ਆਉਣਾ ਮੈਂ ਜਦੋਂ ਅੰਦਰੋਂ ਸੱਟ ਖਤਮ ਹੋਣੀ ਹੈ। ਕਿੰਨਾ ਭਾਂਡਾ ਇਕੱਠਾ ਹੋਇਆ ਦੱਸ, ਤਿੰਨ ਜਣੇ ਹੀ ਘਰ ਵਿੱਚ ਤੇ ਭਾਂਡਾ ਇੰਨਾ ਇਕੱਠਾ ਕਰ ਲੈਂਦੀ ਸਿਮਰਤ। ਪਤਾ ਨਹੀਂ ਕਦੋਂ ਇਹ ਕੁੜੀ ਸਿਆਣੀ ਹੋਏਗੀ। ਮੈਂ ਤਾਂ ਸਮਝਾ ਸਮਝਾ ਕੇ ਥੱਕ ਗਈ ਹਾਂ। ਬਹੁਤਾ ਕੁਝ ਕਵਾਂ ਤੇ ਫਿਰ ਕਹਿੰਦੀ ਹੈ ਜਠਾਣੀ ਰੋਹਬ ਪਾਉਂਦੀ ਹੈ। ਬੰਦਾ ਪੁੱਛੇ ਮੈਂ ਕਾਹਦਾ ਰੋਹਬ ਤੇਰੇ ਤੇ ਪਾਉਣਾ ਹੈ? ਮੈਂ ਤਾਂ ਸਮਝਾਉਂਦੀ ਹਾਂ। ਬੰਦਾ ਭਾਂਡੇ ਭੁੰਡੇ ਜੋੜ ਲੈਂਦਾ ਵਾ, ਪਤਾ ਵਾ ਦੀਦੀ ਦੇ ਹੱਥ ਸੱਟ ਲੱਗੀ ਹੈ, ਪਰ ਨਾ ਇੰਨੀ ਹਿੰਮਤ ਕਿੱਥੇ ਹੈਗੀ ਹੈ। ਬੱਚਿਆਂ ਦੀ ਤਰ੍ਹਾਂ ਮੈਨੂੰ ਸਮਝਾਉਣਾ ਪੈਂਦਾ ਹੈ, ਸਿਮਰਤ ਹੁਣ ਆਹ ਕੰਮ ਕਰ ਲਾ, ਸਿਮਰਤ ਹੁਣ ਆਹ ਕੰਮ ਕਰ ਲਾ। ਹਾਏ ਰੱਬਾ, ਹਾਏ।
ਦੱਸ, ਕਿੰਨੇ ਭਾਂਡੇ ਜੂਠੇ ਪਏ ਨੇ। ਨਾ ਪਤਾ ਨਹੀਂ ਲੱਗਦਾ ਭੋਰਾ ਕਿ ਦੀਦੀ ਦੇ ਸੱਟ, ਮੈਂ ਹੀ ਧੋ ਲਵਾਂ। ਆਪ ਹੀ ਕਹਿੰਦੀ ਇਹਨੂੰ। ਮੇਰੇ ਕੋਲ ਤਾਂ ਧੁੱਪਣੇ ਨਹੀਂ, ਜੇ ਧੋਵਾਂਗੀ ਤਾਂ ਹੱਥ 'ਚ ਦਰਦ ਜ਼ਿਆਦਾ ਆ ਜਾਣੀ ਹੈ। ਆਪ ਹੀ ਕਵਾਂ। ਸਿਮਰਤ, ਪੀਤੀ ਨਹੀਂ ਅਜੇ ਤੱਕ ਚਾਹ ਬਾਊ? ਮੇਰੀ ਗੱਲ ਸੁਣ, ਚਾਹ ਨਾ ਦਬਾ ਦਬ ਫਟਾਫਟ ਪੀ ਲਾ ਬਾਊ। ਤੇ ਨਾ ਮੈਂ ਰਸੋਈ 'ਚ ਸਾਰੇ ਭਾਂਡੇ ਜੋੜਤੇ ਨੇ, ਜਿੰਨਾ ਭਾਂਡਾ ਪਿਆ ਸੀ। ਮੈਨੂੰ ਪਤਾ ਤੈਨੂੰ ਭਾਂਡੇ ਜੋੜਨੇ ਥੋੜੇ ਔਖੇ ਲੱਗਦੇ ਹੈਗੇ ਨੇ, ਇਸੇ ਲਈ ਮੈਂ ਜੋੜਤੇ ਨੇ। ਤੇ ਤੂੰ ਨਾ ਭਾਂਡੇ ਧੋ ਦੇ ਬਸ, ਕਿਉਂਕਿ ਮੇਰੇ ਕੋਲ ਧੁੱਪਣੇ ਨਹੀਂ। ਜੇ ਮੈਂ ਧੋ ਵੀ ਲਊਂ ਨਾ ਥੋੜੇ ਥੋੜੇ ਫੜ ਕੇ, ਤੇ ਸਾਰਾ ਹੱਥ ਹਿੱਲੇਗਾ, ਫਿਰ ਦਰਦ ਛਿੜ ਪਏਗੀ ਤੇ ਛੇਤੀ ਠੀਕ ਨਹੀਂ ਹੋਏਗਾ। ਕੀ ਫਾਇਦਾ ਫਿਰ? ਨਾਲ ਲੱਗ ਕੇ ਕਰ ਦੇ। ਮੈਂ ਸ਼ਾਮਾਂ ਨੂੰ ਨਾ ਕੋਈ ਦਾਲ ਧਰ ਲਵਾਂਗੀ। ਅੱਜ ਸਬਜ਼ੀ ਰਹਿਣ ਦੇਣੀ, ਮੈਨੂੰ ਪਤਾ ਤੇਰੇ ਕੋਲ ਸਬਜ਼ੀ ਕੱਟਣ ਲੱਗੇ ਤੈਨੂੰ ਤੰਗੀ ਹੁੰਦੀ ਹੈ। ਸਬਜ਼ੀ ਮੈਂ ਨਾ ਸਵੇਰੇ ਕੰਮ ਵਾਲੀ ਕੋਲ ਕਟਵਾ ਕੇ ਰੱਖ ਲਿਆ ਕਰਾਂਗੀ। ਧੋ ਲੇਗੀ ਮੇਰੀ ਭੈਣ ਭਾਂਡੇ?
ਮੈਂ ਬੋਲਾਂ?
ਹਾਂ।
ਵੈਸੇ ਨਾ, ਚਲੋ ਦੀਦੀ, ਮੈਨੂੰ ਕਹਿਣਾ ਤੇ ਨਹੀਂ ਚਾਹੀਦਾ, ਪਰ ਨਾ ਅਗਲੇ ਬੰਦੇ ਦੀ ਵੀ ਸੁਣ ਲੈਣੀ ਚਾਹੀਦੀ ਆ। ਤੁਸੀਂ ਜਦੋਂ ਦੇ ਆਏ, ਤੁਸੀਂ ਆਪ ਹੀ ਬੋਲੀ ਜਾਂਦੇ, ਸਿਮਰਤ ਇੱਦਾਂ ਕਰ ਲੈ, ਸਿਮਰਤ ਉੱਦਾਂ ਕਰ ਲੈ, ਇੱਦਾਂ ਕਰ ਲੈ। ਅਗਲੇ ਬੰਦੇ ਨੂੰ ਵੀ ਵੇਖਣਾ ਚਾਹੀਦਾ ਨਾ, ਅਗਲਾ ਬੰਦੇ ਨੇ, ਮੈਂ ਹੂੰ ਹਾਂ ਦਾ ਜਵਾਬ ਅਜੇ ਤੁਹਾਨੂੰ ਕੁਛ ਨਹੀਂ ਦਿੱਤਾ, ਮੈਨੂੰ ਬੋਲਣ ਦਾ ਮੌਕਾ ਦਿਓ। ਇੱਕ ਗੱਲ ਛੁੱਟਦੀ, ਫਿਰ ਅਗਲੇ ਬੰਦੇ ਦੀ ਗੱਲ ਸ਼ੁਰੂ ਕਰਨ ਦੇਈਦੀ ਹੁੰਦੀ, ਅਗਲਾ ਬੰਦਾ ਕੀ ਕਹਿਣਾ ਚਾਹੁੰਦਾ।
ਬਹੂ, ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਮੈਂ ਤਾਂ ਇਹੀ ਕਿਹਾ ਕਿ ਭਾਂਡੇ ਧੋ ਦੇ, ਤੇਰੇ ਹਿੱਸੇ ਦਾ ਕੰਮ ਵੀ ਮੈਂ ਕਰਤਾ।
ਦੀਦੀ, ਜਦੋਂ ਬੰਦਾ ਬੋਲਦਾ ਹੋਵੇ ਨਾ, ਉਹਨੂੰ ਅਗਲਾ ਬੰਦਾ ਨਹੀਂ ਦੇਖਦਾ ਕਿ ਮੈਂ ਅਗਲੇ ਬੰਦੇ ਨੂੰ ਬੋਲਣ ਦਾ ਮੌਕਾ ਦੇਣਾ ਕਿ ਨਹੀਂ ਦੇਣਾ, ਅਗਲਾ ਬੰਦਾ ਕੀ ਕਹਿਣ ਦਿਆ, ਕੀ ਨਹੀਂ ਕਹਿਣ ਦਿਆ। ਵੇਖੋ, ਮੈਂ ਬੋਲਦੀ ਨਾ, ਮੈਂ ਤੁਹਾਡੀ ਹਾਂ 'ਚ ਹਾਂ ਮਿਲਾ ਕੇ ਬੋਲਦੀ, ਦੀਦੀ ਆਹ ਗੱਲ ਹੋਈ, ਤੁਸੀਂ ਕਹਿਣਾ ਹਾਂਜੀ ਹਾਂਜੀ ਹੋਈ। ਹੁਣ ਤੁਸੀਂ ਆ ਕੇ ਫਟ ਦੇਣੀ ਟਾ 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 ਕਰਕੇ ਬੋਲੀ ਜਾਂਦੇ ਜੇ। ਮੈਨੂੰ ਪੁੱਛਿਆ ਕਿ ਹਾਂ ਸਿਮਰਤ, ਆਹ ਚੀਜ਼ ਏਦਾਂ ਹੋਈ? ਮੈਂ ਕੁਛ ਬੋਲੀ? ਕਿਉਂਕਿ ਮੈਨੂੰ ਪਤਾ ਹੀ ਤੁਸੀਂ ਬੋਲਣਾ ਸ਼ੁਰੂ ਕਰ ਦਿੱਤਾ, ਮੈਨੂੰ ਤਾਂ ਬੋਲਣ ਦਾ ਮੌਕਾ ਹੀ ਨਹੀਂ ਮਿਲਦਾ। ਚਲੋ ਉਹ ਗੱਲ ਛੱਡੋ, ਮੇਰੀ ਗੱਲ ਸੁਣੋ ਦੀਦੀ। ਵੇਖੋ, ਪਹਿਲਾਂ ਤਾਂ ਤੁਸੀਂ ਨਾ ਆਪਣਾ ਧਿਆਨ ਖੁਦ ਰੱਖਿਆ ਕਰੋ। ਜੇ ਤੁਹਾਨੂੰ ਪਤਾ ਹੀ ਕਿ ਤੁਹਾਡਾ ਬਾਥਰੂਮ ਕਿੱਦਾਂ ਦਾ ਵਾ, ਤੇ ਚੱਪਲ ਕਿੱਦਾਂ ਦੀ ਪਾ ਕੇ ਗਏ ਜੇ, ਤੇ ਤੁਸੀਂ ਉਦੋਂ ਧਿਆਨ ਨਾਲ ਤੁਰ ਫਿਰ ਲੈਂਦੇ, ਠੀਕ ਹੈ। ਦੂਜੇ ਨੰਬਰ ਤੁਸੀਂ ਉਦਾਂ ਹੀ ਸਾਰਾ ਸਮਾਨ ਜਿਹੜਾ ਬਾਥਰੂਮ 'ਚ ਉਦਾਂ ਰੱਖਿਆ ਹੁੰਦਾ ਵਾ, ਧੋਣ ਦਾ ਕੁਝ ਪਤਾ ਨਹੀਂ ਹੁੰਦਾ, ਰੱਖਣ ਦਾ ਚੀਜ਼ ਕੁਝ ਪਤਾ ਨਹੀਂ ਹੁੰਦਾ। ਪੈਰ ਤੁਹਾਡਾ ਫਿਸਲ ਗਿਆ, ਬਾਂਹ ਤੁਹਾਡੀ ਤੇ ਸੱਟ ਲੱਗ ਗਈ। ਪਹਿਲਾਂ ਤੁਸੀਂ ਦੂਜੇ ਦੇਸੀ ਦਵਾਈਆਂ ਖਾਂਦੇ ਰਹੇ ਜੇ ਕਿ ਹਾਂ ਕੀ ਪਤਾ ਉਹਦਾ ਫਰਕ ਪੈ ਜੇ। ਹੁਣ ਤੁਸੀਂ ਦੂਜੀਆਂ ਦਵਾਈਆਂ ਤੇ ਆ ਗਏ ਜੇ, ਕਦੀ ਮਾਲਸ਼ ਵੱਲ ਚੱਲ ਜਾ ਤੇ ਕਦੀ ਟੀਕੇ ਲਵਾ ਲਾ।
ਬਹੂ, ਮੈਂ ਠੀਕ ਕਰਾਉਣ ਵਾਸਤੇ ਹੀ ਲੱਗੀ ਆ। ਮੈਂ ਕਿਹਾ ਚੱਲ ਦਵਾਈ ਨਾਲ ਫਰਕ ਪੈ ਜਾਏਗਾ, ਹੁਣ ਪਤਾ ਲੱਗਾ ਕਿ ਮਾਸ ਪਾੜ ਗਿਆ ਅੰਦਰੋਂ।
ਇਹੋ ਤੇ ਗੱਲ ਹੈ ਨਾ ਦੀਦੀ, ਤੁਹਾਨੂੰ ਹੁਣ ਪਤਾ ਲੱਗਾ। ਜੇ ਇਹੋ ਚੀਜ਼ ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦੀ ਤੇ ਕੀ ਪਤਾ ਹੁਣ ਤੱਕ ਠੀਕ ਵੀ ਹੋ ਜਾਂਦਾ। ਪਰ ਨਾ, ਕਹਿੰਦੇ ਹੁੰਦੇ ਨਾ, ਸੂਲ ਤੋਂ, ਕੀ ਕਹਿੰਦੇ ਹੁੰਦੇ ਨਾ, ਕੀ ਇਹ ਸੂਈ ਤੋਂ ਸੂਲ ਬਣਾਉਣ ਵਾਲੀ ਗੱਲ ਤੁਹਾਡੇ 'ਚ, ਠੀਕ ਆ। ਤੁਸੀਂ ਆਪਣੇ ਦੁੱਖ ਨੂੰ ਖੁਦ ਵਧਾ ਲਿਆ ਵਾ। ਹੁਣ ਕਸੂਰ ਤੁਸੀਂ ਦੂਜਿਆਂ ਦੇ ਕੱਢੀ ਜਾਂਦੇ ਜੇ ਕਿ ਸਿਮਰਤ ਆਹ ਕੰਮ ਤੂੰ ਕਰ ਦੇ, ਆਹ ਕੰਮ ਤੂੰ ਕਰ ਦੇ, ਤੂੰ ਕਰ ਦੇ। ਵੇਖੋ, ਘਰ 'ਚ ਕੋਈ ਮੇਡ ਤੇ ਹੈ ਨਹੀਂ ਹੁਣ, ਠੀਕ ਆ, ਤੁਸੀਂ ਜੇ ਤੇ ਮੈਂ ਵਾਂ।
ਤੇ ਆਪਾਂ ਹੀ ਰਲ ਮਿਲ ਕੇ ਕਰਨਾ ਹੁੰਦਾ। ਇੰਨੀ ਤੇ ਜਾਨ ਮੇਰੇ 'ਚ ਵੀ ਨਹੀਂ ਹੈਗੀ ਦੀਦੀ ਕਿ ਮੈਂ ਵੀ ਕਹਾਂ ਕਿ ਚੱਲ ਮੈਂ ਆਹ ਕਰ ਲੈਂਦੀ, ਤੁਸੀਂ ਆਹ ਕਰ ਲਓ, ਮੈਂ ਆਹ ਕਰ, ਤੁਸੀਂ ਆਹ ਕਰ ਲਓ। ਤੇ ਦੀਦੀ, ਮੇਰੀ ਗੱਲ ਸੁਣੋ, ਆ ਜਿਹੜੇ ਤੁਸੀਂ ਦਵਾਈਆਂ ਦਵਾਈਆਂ ਦੇ ਕਰਦੇ ਫਿਰਦੇ ਜੀ ਨਾ, ਇਹਨੂੰ ਛੇਤੀ ਨਿਬੇੜੋ ਤੇ ਆਪਣੀ ਬਾਂਹ ਨੂੰ ਛੇਤੀ ਠੀਕ ਕਰੋ। ਤੇ ਜਾਂ ਤਾਂ ਫਿਰ ਤੁਹਾਨੂੰ ਪਤਾ ਹੀ ਹੋਊਗਾ, ਹੁਣ ਵੇਖੋ, ਕਈ ਜਨਾਨੀਆਂ ਦੇ ਇੱਕ ਹੱਥ ਨਹੀਂ ਹੁੰਦਾ, ਨਹੀਂ ਹੁੰਦਾ ਨਾ? ਉਹ ਵੀ ਤੇ ਆਪਣੇ ਬੰਦੇ ਲਈ, ਆਪਣੇ ਪਰਿਵਾਰ ਲਈ ਰੋਟੀ ਪਾਣੀ ਕਰਦੀਆਂ ਹੀ ਆ, ਠੀਕ ਆ। ਇੱਕ ਤੁਹਾਨੂੰ ਪਤਾ ਹੈ, ਸਾਡੇ ਨਾਲ ਲਾਗੇ ਨਾ ਮੇਰੇ ਪੇਕਿਆਂ ਘਰੇ ਇੱਕ ਜਨਾਨੀ ਸੀ, ਉਹਦੀ ਨਾ ਬਾਂਹ ਨਹੀਂ ਹੁੰਦੀ ਸੀ, ਰੇਲਵੇ 'ਚ ਕੰਮ ਕਰਦੀ ਸੀ, ਠੀਕ ਹੈ, ਉਹਦੀ ਬਾਂਹ ਨਹੀਂ ਹੁੰਦੀ, ਉਹ ਤਾਂ ਵੀ ਨਾ ਰੋਟੀ ਪਾਣੀ ਆਪ ਹੀ ਕਰਦੀ ਸੀ, ਔਖੀ ਸੌਖੀ ਹੋ ਕੇ ਨਾ ਉਹਨੇ ਵਿਚਾਰੀ ਨੇ ਲੱਗੀ ਰਹਿਣਾ। ਸੁੱਖ ਨਾਲ ਤੁਹਾਡੀ ਬਾਂਹ ਵੀ ਤੇ ਚੰਗੀ ਭਲੀ ਆ, ਤੇ ਫਿਰ ਤੁਸੀਂ ਕਿਉਂ ਕਿਸੇ ਦੇ ਵਜਨ ਪਾਉਂਦੇ ਜੇ? ਕਿਉਂ ਕਹਿ ਦਿੰਦੇ ਸਿਮਰਤ ਤੂੰ ਆਹ ਕਰ ਲਾ, ਆਹ ਕਰ ਲਾ? ਤੇ ਦੂਜੀ ਗੱਲ, ਮੈਂ ਜਿਹੜੇ ਰਸੋਈ 'ਚ ਤੁਹਾਡੇ ਭਾਂਡੇ ਪਏ ਆ, ਇਹ ਮੈਂ ਨਹੀਂ ਦੀਦੀ ਗੰਦੇ ਕੀਤੇ, ਠੀਕ ਆ। ਹੁਣ ਤੁਹਾਡੇ ਪ੍ਰਾਹੁਣੇ ਆ ਗਏ, ਤੁਹਾਡਾ ਕਦੀ ਕੋਈ ਪਤਾ ਲੈਣ ਆ ਜਾਂਦਾ, ਕਦੀ ਕੋਈ ਪਤਾ ਲੈਣ ਆ ਜਾਂਦਾ, ਤੇ ਮੇਰੇ ਕੋਲ ਇੰਨੇ ਜਾਣੇ ਦੇ ਭਾਂਡੇ ਨਹੀਂ ਸਾਫ਼ ਹੁੰਦੇ।
ਉਹ ਮੇਰੇ ਸੀ, ਤੇਰੇ ਕੁਝ ਨਹੀਂ ਸੀ ਲੱਗਦੇ ਹੈਗੇ?
ਦੀਦੀ,
ਤੇਰੇ ਪੇਕਿਆਂ ਨੂੰ ਮੈਂ ਆਪਣਾ ਮੰਨਦੀ ਹਾਂ ਤੇ ਮੇਰੇ ਪੇਕੇ ਤੇਰੇ ਕੁਝ ਨਹੀਂ ਲੱਗਦੇ ਹੈਗੇ?
ਦੀਦੀ, ਵੇਖੋ, ਮੇਰੇ ਪੇਕੇ ਨਾ ਆ ਦੂਜੇ ਕੁ ਦਿਨ, ਤੀਜੇ ਕੁ ਦਿਨ ਵੀ ਤੁਰੇ ਫਿਰਦੇ ਰਹਿੰਦੇ। ਉਹਨਾਂ ਨੂੰ ਪਤਾ ਵਾ ਕਿ ਧੀ ਘਰੋਂ ਨਾ ਪਾਣੀ ਵੀ ਨਹੀਂ ਪੀਵੀਦਾ, ਠੀਕ ਆ। ਤੇ ਤੁਹਾਡੇ ਆਉਂਦੇ ਆ, ਮਾਰ ਕਿਤੇ ਪਾਣੀ ਪੀ, ਚਾਹ ਪੀ, ਸਮੋਸੇ ਲੈ ਆ, ਰੋਟੀ ਖਾ ਕੇ ਜਾਓ। ਇਹ ਸਭ ਨਾ ਕੁੜੀ ਤੇ ਡਿਪੈਂਡ ਕਰਦਾ ਕਿ ਕੁੜੀ ਨੇ ਕਿੰਨਾ ਕੁ ਅਗਲੇ ਬੰਦੇ ਰੱਖਣਾ ਹੁੰਦਾ। ਜੇ ਤੁਸੀਂ ਓਨਾ ਹੀ ਪਹਿਲਾਂ ਚੀਜ਼ ਇਹਨਾਂ ਨੂੰ ਸਿਖਾਈ ਹੋਵੇ ਨਾ, ਤੇ ਇੰਨਾ ਨਾ ਕਰਕੇ ਜਾਇਆ ਕਰਨ। ਤੁਸੀਂ ਨਾ
ਸਿਮਰਤ, ਕੀ ਹੋ ਗਿਆ ਤੈਨੂੰ ਅੱਜ? ਮੇਰੇ ਸੱਟ ਲੱਗੀ ਤਾਂ ਕਰਕੇ ਉਹ ਦੋ ਤਿੰਨ ਵਾਰੀ ਪਤਾ ਲੈਣ ਆ ਗਏ ਨੇ। ਮਾਂ ਬਾਪ ਨੂੰ ਫਿਕਰ ਹੁੰਦਾ ਆਪਣੀ ਧੀ ਦਾ, ਭੱਜੇ ਆਂਦੇ ਨੇ, ਖਰੇ ਕਿੰਨਾ ਕੁ ਦੁੱਖ ਹੈਗਾ ਵੈ। ਉਹ ਤਾਂ ਕਹਿੰਦੇ ਸੀ ਮੰਮੀ ਮੇਰੇ ਕਿ ਮੈਂ 2 ਦਿਨ ਇੱਥੇ ਰਹਿ ਲੈਣੀ। ਮੈਂ ਹੀ ਸ਼ਦੈਣ ਆ ਜਿਹਨੇ ਕਹਿ ਤਾ ਨਹੀਂ, ਕੋਈ ਨਹੀਂ ਮੰਮੀ, ਮੇਰੀ ਛੋਟੀ ਭੈਣਾਂ ਵਰਗੀ ਦਰਾਣੀ ਮੇਰੀ ਹੈਗੀ ਹੈ, ਸਿਮਰਤ ਹੈਗੀ ਹੈ, ਅਸੀਂ ਰਲ ਮਿਲ ਕੇ ਘਰ ਸਾਂਭ ਲਾਂਗੇ। ਪਰ ਸ਼ਾਇਦ ਮੈਂ ਗਲਤ ਸਾਂ। ਚੱਲ ਕੋਈ ਗੱਲ ਨਹੀਂ, ਮੈਂ ਧੋ ਲਾਂਗੀ ਭਾਂਡੇ, ਤੂੰ ਆਰਾਮ ਨਾਲ ਚਾਹ ਪੀ ਲੈ, ਕੋਈ ਗੱਲ ਨਹੀਂ।
ਜੇ ਦੱਸ ਇੰਨਾ ਹੀ ਤੇਰੇ ਪਰਿਵਾਰ ਨੂੰ ਦੁੱਖ ਸੁੱਖ ਸੁਣਨ ਦਾ ਤੇਰਾ ਪਿਆ ਵਾ, ਤੇ ਤੂੰ ਫੋਨ ਤੇ ਗੱਲ ਕਰ ਲਿਆ ਕਰ। ਚੇਚਾ ਉਹਨਾਂ ਨੂੰ ਸੱਦੂਗੀ ਮਿਲਣ ਲਈ ਕਿ ਹਾਂ, ਜਾ ਕੇ ਮੈਨੂੰ ਮਿਲ ਜਾਓ।
ਚੱਲ, ਧੋ ਗਏ ਭਾਂਡੇ, ਕੀ ਕਿਸੇ ਨੇ ਕਹਿਣਾ, ਆਪਣਾ ਕੰਮ ਬੰਦਾ ਆਪ ਹੀ ਕਰ ਲੇ। ਪਤਾ ਨਹੀਂ ਕਿੱਦਾਂ ਦੀ ਸੋਚ ਹੈਗੀ ਸਿਮਰਤ ਦੀ। ਕਿੰਨਾ ਲਾਡ ਕਰਦੀ ਮੈਂ, ਕਿੰਨਾ ਪਿਆਰ ਦਿੰਦੀ ਆ, ਪਰ ਤਾਂ ਵੀ ਇਹਨੂੰ ਕਦਰ ਨਹੀਂ ਹੈਗੀ। ਕਹਿੰਦੀ ਹੈ ਕਿ ਮੈਂ ਕੰਮ ਵਾਲੀ ਸਮਝਦੀ ਆ। ਕਮਲੀ ਕਿਸੇ ਥਾਂ ਦੀ, ਕੀ ਕਹਿਣਾ ਕਿਸੇ ਨੂੰ।
ਕਿੱਥੇ ਗਈਆਂ? ਕੋਈ ਦਿਖਦਾ ਹੀ ਨਹੀਂ ਆ।
ਅੰਜੂ ਭਾਬੀ, ਅੰਜੂ ਭਾਬੀ।
ਦੀਦੀ।
ਸਤਿ ਸ਼੍ਰੀ ਅਕਾਲ। ਮੈਂ ਕਿਹਾ ਕੋਈ ਦਿਸਦਾ ਹੀ ਨਹੀਂ ਪਿਆ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੇ?
ਕਿੱਥੇ ਗਏ ਸਾਰੇ?
ਠੀਕ ਹੋ ਤੁਸੀਂ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਬੈਠੋ।
ਤੇ ਆਹ ਕੀ ਹੋਇਆ ਹੱਥ ਤੇ?
ਏਦਾਂ ਹੀ ਬਸ ਮਾੜੀ ਜੀ ਸੱਟ ਲੱਗ ਗਈ। ਬਾਬਾ, ਪਹਿਲਾਂ ਮੈਂ ਪਾਣੀ ਲਿਆਵਾਂ।
ਮਾੜੀ ਜੀ ਸੱਟ? ਤੁਸੀਂ ਤਾਂ ਪੂਰੀ ਪੱਟੀ ਬੰਨੀ ਹੋਈ ਆ।
ਉਦਾਂ ਹੀ ਗੁਸਲਖਾਨੇ 'ਚ ਨਾ ਮੇਰਾ ਪੈਰ ਸਲਿੱਪ ਹੋ ਗਿਆ ਤੇ ਮਾਸ ਪਾੜ ਗਿਆ।
ਮੈਨੂੰ ਪਾਣੀ ਦੀ ਲੋੜ ਨਹੀਂ ਆ, ਚੱਲ ਆਜੋ ਘੜੀ ਬਹਿਨੇ ਆ। ਮੇਰੀ ਗੱਲ ਸੁਣੋ, ਤੁਸੀਂ ਕੰਮ ਕਰਨ ਡਏ ਜੇ, ਉੱਪਰੋਂ ਹੱਥ ਨੂੰ ਵੀ ਸੱਟ ਲੱਗੀ ਆ, ਤੇ ਸਿਮਰਤ ਕਿੱਥੇ ਆ? ਗਈ ਆ ਕਿਤੇ?
ਨਹੀਂ, ਇੱਥੇ ਹੀ ਹੈਗੀ ਜੇ। ਕੀ ਦੱਸਾਂ ਤੁਹਾਨੂੰ ਦੀਦੀ, ਮੈਂ ਤਾਂ ਬੜੇ ਲਾਡ ਪਿਆਰ ਕਰਦੀ ਆ, ਪਰ ਪਤਾ ਨਹੀਂ ਥੋੜੇ ਰੁੱਖੇ ਜਿਹੇ ਸੁਭਾਅ ਦੀ ਹੈਗੀ ਜੇ। ਮੈਂ ਤਾਂ ਡਰਦੀ ਉਹਨੂੰ ਕੁਝ ਕਹਿੰਦੀ ਨਹੀਂ ਜੇ। ਤੁਹਾਨੂੰ ਪਤਾ ਹੈ ਕਿੰਨੇ ਦਿਨ ਹੋ ਗਏ ਨੇ ਸੱਟ ਲੱਗੀ ਨੂੰ? 4 ਦਿਨ ਹੋ ਗਏ ਨੇ। ਗੁੱਸਾਖਾਨੇ 'ਚ ਪੈਰ ਸਲਿੱਪ ਹੋ ਗਿਆ ਸੀ, ਸਾਬਣ ਪਿਆ ਸੀ ਕਿਤੇ। ਖਰੀਆਂ ਖੋਟੀਆਂ ਸੁਣਾਉਣ ਲੱਗ ਪਈ, ਕਹਿੰਦੀ ਜਾਣ ਬੁੱਝ ਕੇ ਸੱਟਾਂ ਲਵਾਉਂਦੇ ਹੋ। ਮੇਰਾ ਦਿਲ ਨੂੰ ਇੰਨੀ ਵੱਜੀ ਗੱਲ ਕਿ ਮੈਂ ਤੈਨੂੰ ਇੰਨਾ ਲਾਡ ਪਿਆਰ ਦਿੰਨੀ ਆ, ਧੀਆਂ ਦੀ ਤਰ੍ਹਾਂ ਸਮਝਦੀ ਆ, ਛੋਟੀ ਭੈਣ ਵੀ ਨਹੀਂ ਕਹਿੰਦੀ, ਤੇ ਤੂੰ ਮੇਰੇ ਨਾਲ ਇੰਨੀ ਔਖੀ ਹੋ ਕੇ ਬੋਲਦੀ ਆ। ਤੁਹਾਨੂੰ ਪਤਾ ਹੈ ਜਦੋਂ ਕਿਸੇ ਨੂੰ ਕੋਈ ਸੱਟ ਪੇੜ ਲੱਗ ਜੇ ਤੇ ਪੇਕਿਆਂ ਨੂੰ ਤਾਂ ਵੈਸੇ ਕੁਝ ਹੋਣ ਲੱਗ ਪੈਂਦਾ। ਉਹ ਦੂਜੇ ਤੀਜੇ ਦਿਨ ਕੋਈ ਨਾ ਕੋਈ ਤੁਰਿਆ ਆਉਂਦਾ ਪਤਾ ਲੈਣ। ਉਹ ਕਿਤੇ ਭਾਂਡੇ ਜ਼ਿਆਦਾ ਇਕੱਠੇ ਹੋ ਗਏ। ਮੈਨੂੰ ਕਹਿ ਤਾ, ਪੁੱਤ ਭਾਂਡੇ ਧੋ ਦੇ, ਬਾਕੀ ਕੰਮ ਮੈਂ ਕਰ ਦਿੰਨੀ। ਕਹਿੰਦੀ ਆਏ ਤੇਰੇ ਸੀ ਨਾ ਤੇ ਤੂੰ ਵੇਖ, ਮੈਂ ਕਾਹਤੋਂ ਵੇਖਾਂ।
ਹਾਏ ਰੱਬਾ, ਇੱਕ ਬੰਦੇ ਨੂੰ ਸੱਟ ਲੱਗੀ ਆ ਤੇ ਉਹਦਾ ਹੀ ਪਤਾ ਲੈਣ ਆਇਆ ਕੋਈ ਤੇ ਉਹ ਭਾਂਡੇ ਧੋਵੇ। ਆਹ ਇਹਦੀ ਕੋਈ ਕਰਤੂਤ ਥੋੜੀ ਆ। ਮੇਰੀ ਗੱਲ ਸੁਣੋ ਅੰਜੂ ਭਾਬੀ, ਅੱਜ ਤੱਕ ਤੁਸੀਂ ਸਾਰਾ ਘਰ ਸਾਂਭਿਆ ਵਾ, ਨਨਾਨਾ ਰਹੀਆਂ ਕੁਵਾਰੀਆਂ, ਉਹ ਵੀ ਵਿਆਹੀਆਂ, ਸੱਸ ਹੀ, ਸੱਸ ਨੂੰ ਤੁਸੀਂ ਕਦੀ ਕਿਤੇ ਕੌਲੀ ਨਹੀਂ ਧੋਣ ਦਿੱਤੀ। ਚਲੋ ਰੱਬ ਦੀ ਕੀਤੀ ਨਾ ਉਹ ਚਲ ਗਈ ਆ ਤੇ ਉਹ ਗੱਲ ਵੱਖਰੀ ਆ। ਤੇ ਚੱਲ ਹੁਣ ਤੁਸੀਂ ਦੋਵੇਂ ਭੈਣਾਂ ਤੇ ਹੈਗੀਆਂ ਜੇ, ਤੇ ਇਹਦਾ ਫਰਜ਼ ਬਣਦਾ ਵਾ, ਜੇ ਤੁਹਾਨੂੰ ਸੱਟ ਲੱਗੀ ਆ ਨਾ ਤੇ ਇਹਦਾ ਫਰਜ਼ ਆ ਵੀ ਇਹ ਘਰ ਸਾਂਭੇ। ਅੱਜ ਤੁਹਾਨੂੰ ਲੋੜ ਆ ਤੇ ਅੱਜ ਇਹ ਕਿਉਂ ਨਹੀਂ ਕੰਮ ਆਉਣ ਡਈ? ਤੁਸੀਂ ਤੈਨੂੰ ਜੇ ਉਹ ਨਵੀਂ ਵਿਆਹੀ ਆਈ ਸੀ ਕਿਤੇ ਪੈਰ ਨਹੀਂ ਪੁੰਜੇ ਪਾਉਣ ਦਿੱਤਾ। ਮੇਰੇ ਹਿਸਾਬ ਨਾਲ ਤੇ 1.5 ਸਾਲ ਇਹਨੂੰ ਕੰਮ ਹੀ ਨਹੀਂ ਕਰਨ ਦਿੱਤਾ ਤੁਸੀਂ।
ਮੈਂ ਕਾਹਨੂੰ ਕਰਨ ਦੇਣਾ ਸੀ? ਮੈਂ ਤਾਂ ਲਾਡ ਹੀ ਬੜੇ ਲਡਾਨੀ ਸੀ, ਦਿਓਰ ਨਾਲ ਪਿਆਰ ਸੀ ਤੇ ਪਿਆਰ ਇਹਨਾਂ ਵੀ ਤਾਂ ਵਿਖਾਣਾ ਸੀ। ਪਰ ਨਹੀਂ, ਕਦੀ ਕਦੀ ਨਾ ਕੁਝ ਲੋਕ ਰਿਸ਼ਤਿਆਂ ਦੀ ਕਦਰ ਨਹੀਂ ਕਰਦੇ। ਐਡਾ ਕੜਵਾ ਜਵਾਬ ਆਨੇ ਅੱਜ ਦਿੱਤਾ ਮੈਨੂੰ, ਜਿਹੜਾ ਕਿ ਮੈਂ ਕਦੀ ਸੋਚ ਵੀ ਨਹੀਂ ਸਕਦੀ। ਕਹਿੰਦੀ ਜਿਨ੍ਹਾਂ ਦੀ ਇੱਕ ਬਾਂਹ ਨਾ ਹੋਵੇ ਤਾਂ ਘਰਾਂ ਦੇ ਕੰਮ ਨਹੀਂ ਕਰਦੇ ਹੈਗੇ। ਮੰਨ ਲਓ ਤੁਹਾਡੀ ਬਾਂਹ ਹੀ ਨਹੀਂ ਇੱਕ ਹੈਗੀ, ਕਰ ਲਓ ਆਪੇ ਕੰਮ।
ਹਾਏ ਮੇਰੇ ਰੱਬਾ, ਇਹੋ ਜਿਹੇ ਸ਼ਬਦ ਬੋਲਣੇ ਚਾਹੀਦੇ ਆ? ਹਾਂ, ਸੱਟ ਪੇਟ ਦਾ ਕੀ ਪਤਾ ਵਾ ਕਿਹੜੇ ਵੇਲੇ ਕਿਹਨੂੰ ਲੱਗ ਜਾਣੀ ਆ। ਜੇ ਅੱਜ ਤੁਹਾਡੇ ਤੇ ਮੁਸੀਬਤ ਬਣੀ ਆ ਤੇ ਅੱਜ ਇਹਦਾ ਫਰਜ਼ ਬਣਦਾ ਵਾ ਕਿ ਅੱਜ ਇਹ ਕੰਮ ਆਵੇ।
ਚਲੋ ਨਿਆਣੀ ਸਿਆਣੀ ਹੈਗੀ ਹੈ, ਕੀ ਕਹਿਣਾ, ਪਰ ਨਿਆਣੀ ਸਿਆਣੀ ਹੋਣ ਦੇ ਨਾਲ ਨਾਲ ਮੈਂ ਸਿਰਫ ਇਹੀ ਡਰਦੀ ਹਾਂ, ਅੱਜ ਮੇਰੇ ਅੱਗੇ ਨਾ ਬੋਲਦੀ, ਕੱਲ ਨੂੰ ਹੋਰਾਂ ਅੱਗੇ ਵੀ ਬੋਲੇਗੀ। ਬੋਲਣ ਦੀ ਲਿਆਕਤ ਨਹੀਂ ਹੈਗੀ ਇਹਦੇ ਅੰਦਰ। ਬਾਕੀ ਹੋਰ ਕੀ ਕਹਿਣਾ।
ਅੰਜੂ ਭਾਬੀ, ਬਸ ਤੁਹਾਡੀ ਆਹੀ ਚੰਗਿਆਈ ਨਾ ਸਾਰੇ ਰਿਸ਼ਤਿਆਂ ਨੂੰ ਖਰਾਬ ਕਰ ਦਿੰਦੀ ਆ। ਤੁਸੀਂ ਨੈਗੇਟਿਵ ਸੋਚਦੇ ਹੀ ਨਹੀਂ। ਤੁਹਾਡੇ ਮਨ 'ਚ ਹੁੰਦਾ ਵਾ ਕਿ ਬਸ ਅਗਲਾ ਐਵੇਂ ਹੀ ਡਿਆ ਵਾ, ਚੱਲ ਕੋਈ ਨਹੀਂ ਹਟ ਜੂਗਾ। ਮੈਨੂੰ ਸਮਝ ਨਹੀਂ ਲੱਗਦੀ, ਇਹ ਕੋਈ ਚੂਚੀ ਕਾਕੀ ਥੋੜਾ ਹੈਗੀ ਆ, ਵਿਆਹ ਹੋਇਆ ਵਾ, ਇਹਨੇ ਅੱਜ ਨਹੀਂ ਘਰ ਨੂੰ ਸਮਝਣਾ ਤੇ ਇਹਨੇ ਕਦੋਂ ਸਮਝਣਾ ਵਾ? ਇਹਨੂੰ ਨਹੀਂ ਪਤਾ ਕਿ ਸੱਸ ਮਾਂ ਮੇਰੀ ਨਹੀਂ ਹੈਗੀ, ਹੋਰ ਕੋਈ ਇੱਥੇ ਹੈ ਨਹੀਂ ਆ, ਨਨਾਣ ਕੋਈ ਹੈ ਨਹੀਂ ਆ, ਵਿਆਹੀਆਂ ਗਈਆਂ, ਸਭ ਆਪਣੇ ਆਪਣੇ ਘਰਾਂ ਵਾਲੀਆਂ ਵਾ। ਤੇ ਇੱਥੇ ਤੁਸੀਂ ਦੋ ਜਣੀਆਂ ਜੇ, ਤੇ ਜੇ ਤੁਸੀਂ ਦੋ ਜਣੀਆਂ ਵੀ ਸੁਲ੍ਹਾ ਸਫਾਈ ਨਾਲ ਇੱਥੇ ਨਾ ਰਹੋਗੀਆਂ ਤੇ ਕੌਣ ਆਊਗਾ ਕੰਮ ਤੁਹਾਡੇ? ਤੁਸੀਂ ਆਪਸ 'ਚ ਹੀ ਆਉਣਾ ਵਾ ਨਾ ਇੱਕ ਦੂਜੇ ਦੇ ਕੰਮ।
ਬਿਲਕੁਲ ਬਿਲਕੁਲ ਦੀਦੀ।
ਤੇ ਫੇਰ
ਮੈਂ ਤਾਂ ਬੜਾ ਸਮਝਾਨੀ ਜੇ, ਮੈਂ ਤਾਂ ਹੱਥ ਜੋੜ ਕੇ ਗੱਲ ਕਰਦੀ ਕਿਸੇ ਵੇਲੇ, ਇਹਦਾ ਤਾਂ ਪਤਾ ਹੀ ਨਹੀਂ ਹੁੰਦਾ ਕਿਹੜੇ ਵੇਲੇ ਪਟਾਕਾ ਬੋਲ ਜਾਵੇ। ਇਹ ਨਹੀਂ ਵੇਖਦੀ ਜੇ, ਕਹਿ ਦੇਗੀ ਆਪਦਾ ਬੰਦਾ ਤਾਂ ਤੇਰਾ ਇੱਥੇ ਹੈਗਾ ਵੈ, ਰਾਤੀ ਜੁੜ ਕੇ ਬਹਿ ਜਾਏਂਗੀ, ਗੱਲਾਂ ਕਰ ਲਏਂਗੀ, ਮੈਨੂੰ ਫੋਨ ਤੇ ਗੱਲ ਕਰਨ ਦਿਆ ਕਰ। ਬੜਾ ਰੁੱਖਾ ਬੋਲਦੀ ਜੇ, ਸੁਣਿਆ ਨਹੀਂ ਜੇ ਜਾਂਦਾ, ਕੰਨ ਹਿੱਲ ਜਾਂਦੇ ਮੇਰੇ, ਇਸ ਲਈ ਮੈਂ ਮੂੰਹ ਨਹੀਂ ਲਾਉਂਦੀ। ਮੈਂ ਤਾਂ ਇਹੀ ਗੱਲ ਸੋਚਦੀ ਆ ਕਿ ਅਜੇ ਨਾ ਸਮਝ ਹੈਗੀ, ਮੈਂ ਨਾ ਹੀ ਕੁਛ ਕਵਾਂ। ਮੁੰਡਾ ਪਰਦੇਸ ਬੈਠਾ ਹੈ, ਐਵੇਂ ਉਹਨੂੰ ਤੰਗ ਕਰੇਗੀ ਫੋਨ ਕਰ ਕਰਕੇ, ਇਸ ਲਈ ਇੱਥੇ ਨਾ ਮੂੰਹ ਤੇ ਚੁੱਪੀ ਰੱਖੀ ਹੋਈ ਹੈ।
ਮੈਨੂੰ ਤਾਂ ਤੁਹਾਡੀ ਨਹੀਂ ਸਮਝ ਲੱਗਦੀ, ਤੁਸੀਂ ਤੇ ਉਹਨੂੰ ਖੁਦ ਵਿਗਾੜਨ ਡਏ ਜੇ। ਤੁਸੀਂ ਉਹਨੂੰ ਕਹੋ ਨਾ ਕਿ ਮੇਰੇ ਹੱਥ ਤੇ ਸੱਟ ਲੱਗੀ ਆ, ਤੇ ਜੇ ਤੂੰ ਘਰ ਨਹੀਂ ਸਾਂਭਣਾ, ਤੂੰ ਆਇਆ ਗਿਆ ਨਹੀਂ ਵੇਖਣਾ, ਤੇ ਕਿਹਨੇ ਵੇਖਣਾ ਵਾ?
ਕਹਿ ਤਾਂ ਦਿੱਤਾ ਉਹਨੇ ਮੁੱਕਦੀ ਗੱਲ 'ਚ, ਕਹਿੰਦੀ ਜੇ ਮੈਂ ਵਿਆਹੀ ਨਾ ਹੁੰਦੀ ਤੇ ਹੱਥ ਇੱਕ ਵਾਲੇ ਤੁਸੀਂ ਹੁੰਦੇ, ਫਿਰ ਕਿਹਨੂੰ ਸੱਦਾ ਦਿੰਦੇ? ਉਹਨੇ ਤੇ ਉਹ ਗੱਲ ਕਹਿਤੀ ਕਿ ਜਿਹੜੀ ਮੈਂ ਸੁੱਤੇ ਸੁੱਤੇ ਵੀ ਕਿ ਸੁਪਨੇ 'ਚ ਵੀ ਕਦੀ ਸੋਚਾਂ ਨਾ ਕਿ ਇਹ ਵੀ ਗੱਲਾਂ ਹੁੰਦੀਆਂ ਕਰਨ ਵਾਲੀਆਂ।
ਉਹਨੂੰ ਕਹੋ ਚਲੋ ਮੇਰੀ ਗੱਲ ਸੁਣੋ, ਜੇ ਇਹ ਨਾ ਵਿਆਹੀ ਹੁੰਦੀ, ਨਾ ਘਰ 'ਚ ਹੁੰਦੀ, ਫਿਰ ਤੇ ਚਲੋ ਤੁਸੀਂ ਮਾੜਾ ਮੋਟਾ ਸਾਰਨਾ ਹੀ, ਜਾਂ ਆਂਢ ਗੁਆਂਢ ਕਿਸੇ ਨੂੰ ਆਵਾਜ਼ ਮਾਰਦੇ, ਜਾਂ ਚਲੋ ਅਸੀਂ ਤਾਏ ਚਾਚੇ ਆ ਤੁਹਾਡੇ ਲਾਗੇ, ਸਾਨੂੰ ਆਵਾਜ਼ ਮਾਰਦੇ। ਤੇ ਜਦੋਂ ਘਰ 'ਚ ਇੱਕ ਬੰਦਾ ਹੈਗਾ ਵਾ ਤੰਦਰੁਸਤ, ਤੇ ਕੀ ਗੱਲ ਜੇ ਦੂਜੇ ਨੂੰ ਦੁੱਖ ਆ ਤੇ ਉਹ ਕੰਮ ਨਹੀਂ ਕਰ ਸਕਦਾ ਭਲਾ?
ਕਹਿੰਦੇ ਨਾ ਜਿਹੜਾ ਦੁੱਖ ਸੁੱਖ ਦਾ ਸਾਥ ਹੈ ਨਾ, ਉਹ ਕਰਮਾਂ ਨਾਲ ਨਸੀਬਾਂ ਨਾਲ ਮਿਲਦਾ ਵਾ, ਤੇ ਜਾਂ ਕੋਈ ਬੁੱਧੀ ਵਾਲਾ ਸਾਹਮਣੇ ਬੈਠਾ ਹੋਵੇ ਤਾਂ ਹੀ ਹੁੰਦਾ ਕੰਮ। ਜ਼ਬਰਦਸਤੀ ਕਿਸੇ ਕੋਲੋਂ ਕੰਮ ਨਹੀਂ ਲੈ ਸਕਦੇ ਤੇ ਜ਼ਬਰਦਸਤੀ ਕਿਸੇ ਕੋਲੋਂ ਆਪਣਾਪਨ ਵੀ ਨਹੀਂ ਲੈ ਸਕਦੇ। ਕੋਈ ਮਤਲਬ ਨਹੀਂ ਇਹਨਾਂ ਗੱਲਾਂ ਦਾ। ਦੀਦੀ, ਤੁਸੀਂ ਆਏ ਹੋ, ਮੈਨੂੰ ਇੰਨੀ ਖੁਸ਼ੀ ਹੈ। ਹੁਣ ਮੇਰੇ ਨਾਲ ਬਹਿ ਕੇ ਚਾਹ ਪੀ ਲਓ ਦੋ ਘੁੱਟ ਤੁਸੀਂ ਬਸ।
ਨਹੀਂ ਨਹੀਂ, ਚਾਹ ਤੇ ਭਾਬੀ ਮੈਂ ਹੁਣੇ ਪੀ ਕੇ ਆਈ ਆ, ਪਰ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਇੰਨੇ ਪਿਆਰ ਨਾਲ ਕਹਿੰਦੇ ਜੇ ਨਾ ਤੇ ਬਣਾ ਲਓ ਦੋ ਕੱਪ।
ਬੈਠੋ, ਮੈਂ ਬਣਾ ਕੇ ਲਿਆਵਾਂ ਬਸ। ਠੀਕ ਹੈ, ਮੈਂ ਹੁਣੇ ਲੈ ਕੇ ਆਉਂਦੀ ਹਾਂ।
ਦੀਦੀ, ਦੀਦੀ, ਜਲਦੀ ਆਇਓ। ਦੀਦੀ, ਦੀਦੀ।
ਹੋ ਗਿਆ?
ਡਿੱਗ ਗਈ ਏ ਖਰੇ ਕੁੜੀ।
ਐ ਜਾਂਦੀ, ਕੀ ਪਤਾ ਜਾਣ ਕੇ ਡਿੱਗੀ ਹੋਵੇ। ਜਾਣ ਕੇ ਵੀ ਤੇ ਡਿੱਗ ਪਈਦਾ ਵਾ, ਤੂੰ ਵੀ ਤੇ ਜਾਣ ਕੇ ਡਿੱਗੀ ਆ।
ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ, ਮੈਨੂੰ ਵੇਖਣ ਦਿਓ।
ਲੈ।
ਦੀਦੀ।
ਸਿਮਰਤ, ਕੀ ਹੋਇਆ ਬਾਊ?
ਦੀਦੀ, ਪਤਾ ਨਹੀਂ, ਮੈਂ ਉੱਪਰੋਂ ਥੱਲੇ ਆਉਂਦੀ ਤੇ ਮੇਰੀ ਚੱਪਲ ਲੱਗਦਾ ਜੁੱਤੀ ਫਿਸਲ ਗਈ, ਉਸੇ ਕਰਕੇ।
ਹਾਏ, ਗੁੱਟ ਸੁੱਜ ਜਾਣਾ ਤੇਰਾ ਤੇ ਪੈਰ ਦਾ। ਆ ਮੇਰੇ ਇੱਥੇ ਰੱਖ ਹੱਥ, ਆ ਜਾ ਆ ਜਾ ਆ ਜਾ। ਧਿਆਨ ਨਾਲ, ਧਿਆਨ ਨਾਲ, ਪੈਰ ਧਿਆਨ ਨਾਲ ਰੱਖ, ਭਾਰ ਨਾ ਪਾ।
ਧਿਆਨ ਨਾਲ, ਧਿਆਨ ਨਾਲ, ਸਾਰਾ ਭਾਰ ਮੇਰੇ ਤੇ ਪਾ ਦੇ ਬਾਊ। ਆਇਆ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ। ਲਾ ਬੈਲੀ, ਲਾ ਦੇ ਬਾਊ। ਹਾਏ, ਕੁੜੀ ਦਾ ਪੈਰ ਕਿੰਨਾ ਸੁੱਜ ਗਿਆ। ਬੈਠ, ਮੈਂ ਹੁਣੇ ਦਵਾਈ ਲੈ ਕੇ ਆਨੀ ਆ।
ਕੀ ਗੱਲ ਹੋਈ? ਜ਼ਿਆਦਾ ਸੱਟ ਲੱਗ ਗਈ?
ਪਤਾ ਨਹੀਂ ਦੀਦੀ, ਮੈਂ ਨਾ ਉੱਪਰੋਂ ਥੱਲੇ ਆਉਂਦੀ ਤੇ ਮੇਰੇ ਪੈਰ ਤੇ ਸੱਟ ਲੱਗ ਗਈ।
ਅੱਛਾ, ਚੱਲ ਕੋਈ ਗੱਲ ਨਾ। ਸੱਟ ਤੇ ਅੰਜੂ ਨੂੰ ਵੀ ਲੱਗੀ ਆ। ਉਹ ਵੀ ਜਦੋਂ ਮੈਂ ਆਈ ਆ ਨਾ, ਭਾਂਡੇ ਧੋਣ ਡਈ ਸੀ ਰਸੋਈ 'ਚ। ਉਹਦੀ ਵੀ ਬਾਂਹ ਸੁੱਜੀ ਸੀ, ਇੱਧਰ ਉੱਧਰ ਨਹੀਂ ਸੀ ਹੋਣ ਡਈ, ਪਰ ਸਾਰੀ ਰਸੋਈ ਸਾਫ਼ ਕਰਨ ਡਈ ਸੀ। ਕੀ ਗੱਲ, ਤੇਰਾ ਫਰਜ਼ ਨਹੀਂ ਬਣਦਾ?
ਲਿਆ, ਲਿਆ ਪੁੱਤ, ਲਿਆ।
ਕਿ ਜੇ ਇੱਕ ਬੰਦਾ ਨਹੀਂ ਠੀਕ ਤੇ ਦੂਜਾ ਉਹਦਾ ਧਿਆਨ ਕਰੇ।
ਚਲੋ ਦੀਦੀ, ਛੱਡੋ, ਇਹ ਗੱਲਾਂ ਦਾ ਕੋਈ ਮਤਲਬ ਨਹੀਂ। ਇਹਦਾ ਪੈਰ ਬੜਾ ਸੁੱਜ ਗਿਆ ਵੈ। ਤੁਸੀਂ ਘਰੋਂ ਬੰਟੀ ਨੂੰ ਬੁਲਵਾ ਦੋਗੇ ਜਰਾ? ਇਹਨੂੰ ਮੋਟਰਸਾਈਕਲ ਤੇ ਬਿਠਾ ਕੇ ਤੇ ਲੈ ਜਾਵੇ ਜਰਾ, ਪੱਟੀ ਪੁੱਟੀ ਪੈਰ ਦੀ ਕਰਵਾ ਦੇ। ਮੈਨੂੰ ਲੱਗਦਾ ਇਹਦਾ ਪੈਰ ਜ਼ਿਆਦਾ ਸੁੱਜ ਗਿਆ ਵਿਚਾਰੀ ਦਾ।
ਅੰਜੂ ਦੀਦੀ, ਨਾ ਕਰਿਆ ਕਰੋ ਇਦਾਂ। ਸਾਰੇ ਫਰਜ਼ ਤੁਹਾਡੇ ਹੀ ਰਹਿ ਗਏ ਆ। ਕੀ ਇਹਦਾ ਕੋਈ ਫਰਜ਼ ਨਹੀਂ ਸੀ ਜਦੋਂ ਤੁਹਾਨੂੰ ਸੱਟ ਲੱਗੀ ਸੀ ਤੇ ਇਹ ਤੁਹਾਡੀ ਕੇਅਰ ਕਰਦੀ? ਮੈਨੂੰ ਇੰਨਾ ਦੱਸੋ, ਕਿਉਂ ਸਾਰੇ ਰਿਸ਼ਤੇ ਇੰਨੀ ਤਾਂਹ ਚੜਾਏ ਆ? ਤੁਸੀਂ ਸਾਰਿਆਂ ਦੀ ਕੇਅਰ ਕਰਦੇ ਹੋ, ਪਰ ਜਦੋਂ ਤੁਹਾਨੂੰ ਲੋੜ ਪੈਂਦੀ ਆ, ਤੁਹਾਡੀ ਕੇਅਰ ਕਰਨ ਵਾਲਾ ਇੱਥੇ ਇੱਕ ਮੈਂਬਰ ਵੀ ਨਹੀਂ ਹੈਗਾ।
ਕੋਈ ਗੱਲ ਨਹੀਂ ਦੀਦੀ, ਛੱਡ ਦੋ ਇਹ ਗੱਲ ਦਾ ਕੋਈ ਮਤਲਬ ਨਹੀਂ। ਮੇਰੇ ਲਈ ਪਹਿਲਾ ਫਰਜ਼ ਇਹੀ ਹੈ ਕਿ ਇਹਨੂੰ ਸੱਟ ਲੱਗੀ, ਇਹਨੂੰ ਦਵਾਈ ਕਰਵਾ ਕੇ ਦੇਵਾਂ। ਕੋਈ ਗੱਲ ਨਹੀਂ।
ਅੱਜ ਮੈਂ ਦੱਸਾਂ ਕਿ ਤੁਹਾਡੀ ਕੇਅਰ ਕੋਈ ਕਿਉਂ ਨਹੀਂ ਕਰਦਾ? ਸਿਰਫ ਇਸੇ ਕਰਕੇ ਕਿਉਂਕਿ ਇਹਨਾਂ ਮੈਂਬਰਾਂ ਨੂੰ ਪਤਾ ਆ ਕਿ ਜਦੋਂ ਸਾਨੂੰ ਕੁਝ ਹੋਇਆ ਨਾ, ਤੇ ਅੰਜੂ ਨੇ ਸਾਡੀ ਦੇਖਭਾਲ ਕਰਨੀ ਕਰਨੀ, ਕਿਉਂਕਿ ਇਹਦੇ ਕੋਲ ਰਿਹਾ ਹੀ ਨਹੀਂ ਜਾਣਾ। ਤਾਂ ਹੀ ਉਹ ਆਪਣਾ ਮਨ ਪੱਥਰ ਬਣਾ ਲੈਂਦੇ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਜੇ ਨਾਸਮਝ ਹੈਗੇ ਨੇ। ਕਦੀ ਕਦੀ ਬੰਦੇ ਨੂੰ ਨਹੀਂ ਸਮਝ ਹੁੰਦੀ, ਪਰ ਮੈਂ ਸਾਹਮਣੇ ਵਾਲੇ ਵਾਸਤੇ ਆਪਣਾ ਆਪ ਥੋੜੀ ਖਰਾਬ ਕਰਨਾ ਹੈ। ਮੈਂ ਤੇ ਜਿੱਦਾਂ ਦੀ ਹੈਗੀ, ਇਦਾਂ ਦੀ ਰਹਿਣਾ ਮੈਂ। ਮੈਂ ਇਸ ਕਰਕੇ ਨਹੀਂ ਸਹੀ ਰਹਿੰਦੀ ਕਿ ਸਾਹਮਣੇ ਵਾਲੇ ਕੋਲ ਉਮੀਦ ਰੱਖਦੀ ਸਹੀ ਹੋਣ ਦੀ। ਮੈਨੂੰ ਤਾਂ ਰੱਬ ਨੇ ਜਿੱਦਾਂ ਦਾ ਬਣਾਇਆ, ਮੈਂ ਉਦਾਂ ਦੀ ਚੱਲ ਸਕਦੀ ਹਾਂ।
ਕਿਉਂ ਸਿਮਰਤ, ਮਿਲੀ ਕੋਈ
ਲੈ, ਮੈਂ ਦਰਦ ਦੀ ਗੋਲੀ ਲਿਆਵਾਂ ਬਾਊ?
ਰੁਕੋ ਦੀਦੀ।
ਹਾਂ।
ਸੌਰੀ, ਮੈਨੂੰ ਮਾਫ ਕਰ ਦਿਓ।
ਹਾਏ ਨਹੀਂ ਕਮਲੀਏ।
ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਮੇਰੇ ਨਾਲ ਇੰਨਾ ਕਰਦੇ ਜੇ। ਮੈਂ ਤੇ ਪਤਾ ਨਹੀਂ ਕਿਉਂ ਮੇਰੇ ਮਨ 'ਚ ਇਹ ਚੀਜ਼ਾਂ ਆਉਂਦੀਆਂ ਪਈਆਂ ਕਿ ਹਰ ਕੰਮ ਮੈਂ ਹੀ ਇਹਨਾਂ ਦਾ ਕਿਉਂ ਕਰਾਂ।
ਚੱਲ, ਤੇਰੇ ਮਨ 'ਚ ਜੇ ਇੰਨਾ ਖਿਆਲ ਆ ਗਿਆ ਨਾ ਕਿ ਮੈਂ ਤੇਰੀ ਫਿਕਰ ਕਰਦੀ ਆਂ ਤੇ ਤੂੰ ਮੇਰੇ ਨਾਲ ਗਲਤ ਕਰਦੀ ਪਈ ਸਾਂ, ਤੇ ਮੇਰੇ ਲਈ ਇੰਨਾ ਹੀ ਬਹੁਤ ਹੈ। ਤੈਨੂੰ ਚਾਨਣ ਤਾਂ ਪਿਆ, ਚਾਹੇ ਦੀਦੀ ਦੇ ਆਏ ਪਿਆ। ਚੱਲ ਕੋਈ ਗੱਲ ਨਹੀਂ, ਸਾਰੀਆਂ ਗੱਲਾਂ ਭੁਲਾ ਦੇ।
ਸਿਮਰਤ, ਅਸੀਂ ਤੇ ਥੋੜੀ ਦੂਰ ਰਹਿੰਦੇ ਆ, ਤੁਸੀਂ ਦੋਵੇਂ ਤੇ ਇੱਕੋ ਘਰ 'ਚ ਰਹਿੰਦੀਆਂ ਜੇ ਨਾ। ਜੇ ਇੱਕ ਨੂੰ ਲੋੜ ਪਈ ਆ ਤੇ ਦੂਜੀ ਨੂੰ ਕੰਮ ਆਉਣਾ ਚਾਹੀਦਾ ਵਾ। ਤੇ ਜੇ ਅੱਜ ਤੈਨੂੰ ਲੋੜ ਪਈ ਆ ਨਾ, ਤੇ ਅੱਜ ਇਹ ਤੇਰੇ ਕੰਮ ਆਈ ਆ, ਪਰ ਜਿੱਦਣ ਇਹਨੂੰ ਲੋੜ ਪਈ ਆ, ਉਦਣ ਤੂੰ ਇਹਦੇ ਕੰਮ ਨਹੀਂ ਆਈ। ਨਾ ਤੁਹਾਡੀ ਸੱਸ ਮਾਂ ਲਾਗੇ ਆ, ਨਾ ਤੁਹਾਡੀਆਂ ਨਨਾਣਾਂ ਲਾਗੇ ਆ। ਕੌਣ ਆਏਗਾ ਤੁਹਾਡੇ ਕੰਮ? ਜੇ ਤੁਸੀਂ ਇੱਕ ਦੂਜੇ ਨਾਲ ਪਿਆਰ ਨਹੀਂ ਕਰੋਗੇ ਤੇ ਕੌਣ ਕਰੇਗਾ ਤੁਹਾਡੇ ਨਾਲ ਪਿਆਰ?
ਸਹੀ ਗੱਲ ਹੈ, ਕੌਣ ਕਰੇਗਾ? ਕਦੀ ਕਦੀ ਸ਼ੰਮੀ ਮੈਡਮ ਪਤਾ ਕੀ ਹੁੰਦਾ ਜੇ, ਘਰ 'ਚ ਇੱਕ ਮੈਂਬਰ ਇਹੋ ਜਿਹਾ ਹੁੰਦਾ ਹੈ ਕਿ ਜਿਹਨੂੰ ਸਾਰਿਆਂ ਦਾ ਖਿਆਲ ਹੁੰਦਾ ਹੈ ਕਿ ਇਹਨੂੰ ਤਕਲੀਫ ਨਾ ਹੋਵੇ, ਮੈਂ ਇਹਦੀ ਤਕਲੀਫ 'ਚ ਖਲੋਤਾ ਰਵਾਂ। ਤੇ ਸਾਹਮਣੇ ਵਾਲੇ ਨੂੰ ਪਤਾ ਕੀ ਲੱਗਦਾ? ਇਹਨੂੰ ਸਾਡੀ ਲੋੜ ਹੈ ਤਾਂ ਸਾਡੇ ਨਾਲ ਜੁੜ ਜੁੜ ਖਲੋਂਦਾ ਹੈ।
ਕਿਉਂਕਿ ਉਹਦੇ ਕੋਲ ਕਿਸੇ ਦਾ ਦੁੱਖ ਨਹੀਂ ਵੇਖਿਆ ਜਾਂਦਾ, ਪਰ ਜਦੋਂ ਉਹ ਦੁਖੀ ਹੁੰਦਾ ਵਾ, ਉਦੋਂ ਉਹਦੇ ਨੇੜੇ ਕੋਈ ਨਹੀਂ ਲੱਗਦਾ।
ਕੋਈ ਨਹੀਂ ਆਉਂਦਾ।
ਸਭ ਆਪਣਾ ਆਪਣਾ ਮਸਤ ਹੁੰਦੇ ਆ, 2 ਮਿੰਟ ਪੁੱਛਦੇ ਆ ਹਾਲ ਚਾਲ, ਬਸ ਗੱਲ ਗਈ।
ਘਰ 'ਚ ਦੋ ਨੂੰਹਾਂ ਵੀ ਹੋਣਗੀਆਂ ਨਾ, ਤੇ ਸੱਸ ਜ਼ਿਆਦਾਤਰ ਕਦੀ ਕਦੀ ਨਾ ਇੱਕ ਦਾ ਜ਼ਿਆਦਾ ਪਕਸ਼ ਕਰੇਗੀ ਤੇ ਦੂਜੀ ਨੇ ਸਿਰ ਬੰਨ੍ਹ ਲਿਆ ਨਾ, ਤਾਂ ਉਹਦੇ ਸਾਹਮਣੇ ਹਿੱਲੇਗੀ ਨਹੀਂ। ਇੰਨਾ ਪੱਥਰ ਦਿਲ ਨਾ ਬਣੋ। ਦੁੱਖ ਕਿਸੇ ਨੂੰ ਵੀ ਕਿਸੇ ਟਾਈਮ ਵੀ ਆ ਸਕਦਾ, ਦੁੱਖ ਦੱਸ ਕੇ ਨਹੀਂ ਆਉਂਦਾ। ਇੱਕ ਦਾ ਦੁੱਖ ਤੁਹਾਨੂੰ ਬੜਾ ਵੱਡਾ ਲੱਗਦਾ ਹੈ, ਉਹਦੇ ਖਰਚੇ ਹੁੰਦੇ ਨੇ, ਉਹਨੂੰ ਤਕਲੀਫ ਹੈ, ਤੇ ਦੂਜੇ ਦਾ ਦੁੱਖ ਤੁਹਾਡੇ ਲਈ ਕੋਈ ਮਤਲਬ ਹੀ ਨਹੀਂਗਾ। ਪੱਥਰ ਦਿਲ ਨਾ ਬਣੋ।
ਕਮ ਸੋ ਕਮ ਦਰਾਣੀ ਜਠਾਣੀ ਨੂੰ ਤੇ ਛੱਡੋ, ਇੱਕ ਸੱਸ ਦਾ ਤੇ ਇਹ ਫਰਜ਼ ਬਣਦਾ ਆ ਕਿ ਉਹ ਦੋਵਾਂ ਨੂੰਹਾਂ ਨੂੰ ਇੱਕੋ ਜਿਹਾ ਰੱਖੇ, ਭਾਵੇਂ ਉਹ ਅੱਡ ਆ, ਭਾਵੇਂ ਉਹ ਇਕੱਠੀ ਆ, ਉਹ ਦੋਵਾਂ ਦਾ ਖਿਆਲ ਰੱਖੇ, ਉਹ ਦੋਵਾਂ ਵਾਸਤੇ ਕਰੇ ਜੋ ਕਰੇ। ਇਹ ਥੋੜੀ ਕਿ ਇੱਕ ਨੂੰ ਨਾਲ ਲਾ ਕੇ ਰੱਖ ਲਓ ਤੇ ਦੂਜੀ ਵੱਲ ਵੇਖੋ ਵੀ ਨਾ।
ਬਿਲਕੁਲ।
ਤੁਸੀਂ ਕੱਲ ਨੂੰ ਕੀ ਆਸ ਰੱਖਦੇ ਹੋ ਕਿ ਉਹ ਨੂੰਹ ਕੱਲ ਨੂੰ ਤੁਹਾਡੇ ਨਾਲ ਪਿਆਰ ਕਰੇਗੀ ਜਾਂ ਕੱਲ ਨੂੰ ਤੁਹਾਡੇ ਕੋਲ ਆਣ ਕੇ ਖਲੋਏਗੀ ਜਾਂ ਕੱਲ ਨੂੰ ਤੁਹਾਡੀ ਸੇਵਾ ਕਰੇਗੀ?
ਜਿਵੇਂ ਕਿ ਸਾਡੀ ਸਟੋਰੀ ਵਿੱਚ ਸੱਸ ਦਾ ਕੋਈ ਹਜੇ ਰੋਲ ਨਹੀਂ ਸੀ, ਲੇਕਿਨ ਜਠਾਣੀ ਨੇ ਸੱਸ ਦਾ ਰੋਲ ਹੀ ਅਦਾ ਕੀਤਾ ਵਾ ਕਿ ਸੱਸ ਵਰਗੀ ਹੈ। ਸੋ ਪਰਿਵਾਰ 'ਚ ਜਿੰਨੇ ਜੀ ਹੈ, ਅਗਰ ਇੱਕ ਤੁਹਾਡਾ ਧਿਆਨ ਰੱਖਦਾ ਨਾ, ਤੇ ਦੂਜੇ ਦਾ ਵੀ ਫਰਜ਼ ਬਣਦਾ ਹੈ ਕਿ ਉਹਦੇ ਔਖੇ ਵੇਲੇ ਉਹਦਾ ਧਿਆਨ ਰੱਖੇ।
ਬਿਲਕੁਲ।
ਨਾ ਕਿ ਉਹਨੂੰ ਖਰੀਆਂ ਖੋਟੀਆਂ ਸੁਣਾਵੇ, ਹੱਥ ਟੁੱਟਾ, ਲੱਤ ਟੁੱਟੀ ਹੈ, ਬਾਕੀ ਸਾਰੇ ਕੰਮ ਕਰਦੀ, ਕੰਮ ਕਰਨ ਲੱਗੇ ਬਸ ਮੌਤ ਪੈਂਦੀ ਹੈ, ਫੋਨ ਚਲਾਉਂਦੀ। ਆਹ ਕਰਤੂਤਾਂ ਨਾ ਕਰਿਓ, ਇਹ ਚੰਗੀਆਂ ਨਹੀਂ ਹੁੰਦੀਆਂ। ਔਖੇ ਵੇਲੇ ਤੁਹਾਡੇ ਪਰਿਵਾਰ 'ਚ ਜਿਹੜਾ ਜੀ ਹੈ ਨਾ ਮੇਨ, ਤੁਹਾਡੇ ਉਹੀ ਕੰਮ ਆਣੇ ਆ, ਬਾਹਰ ਵਾਲਿਆਂ ਨੇ ਨਹੀਂ ਆਣਾ ਹੈਗਾ। ਖਿਆਲ ਰੱਖਿਆ ਕਰੋ ਇਹ ਚੀਜ਼ਾਂ ਦਾ। ਸੋ ਸਟੋਰੀ 'ਚ ਕੀ ਮੈਸੇਜ ਬਣਦਾ ਤੁਸੀਂ ਸਮਝ ਸਕਦੇ ਹੋ। ਹਰ ਘਰ ਦੀ ਇਹ ਕਹਾਣੀ ਹੈ, ਤਕਰੀਬਨ ਸਭ ਘਰਾਂ 'ਚ ਇਹ ਕੁਝ ਹੁੰਦਾ ਹੈ। ਸਟੋਰੀ ਵਧੀਆ ਲੱਗੀ ਹੋਏਗੀ ਤੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਨਾਲ ਦੱਸਣਾ ਅੱਜ ਸ਼ੰਮੀ ਮੈਡਮ ਕਿੱਦਾਂ ਦੇ ਲੱਗਦੇ ਪਏ ਨੇ। ਸਾਰੇ ਕਹਿੰਦੇ ਬੜੇ ਵੀਕ ਹੋ ਗਏ ਨੇ, ਇਹ ਗੱਲ ਸਹੀ ਹੈ। ਪਰ ਦੇਖੋ ਨਾ,
ਇਹਦੇ ਵਾਸਤੇ ਆਪਾਂ ਕੱਲ ਵਲੌਗ ਬਣਾਵਾਂਗੇ ਜਦੋਂ ਸਾਰੇ ਮੈਂਬਰ ਆਣਗੇ।
ਸਾਰਾ ਕੁਝ ਦੱਸਿਆ ਜਾਏਗਾ, ਠੀਕ ਹੈ ਜੀ?
ਠੀਕ ਹੈ।
ਤੇ ਸਟੋਰੀ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਛੋਟੀ ਜਿਹੀ ਬੈਲ ਕਰਕੇ ਸਬਸਕ੍ਰਾਈਬ ਵੀ ਕਰਨਾ, ਠੀਕ ਹੈ ਜੀ? ਬਾਏ ਬਾਏ ਕਰੋ, ਬਾਏ, ਸਤਿ ਸ਼੍ਰੀ ਅਕਾਲ।